ਕਾਰਨ ਕੋਈ ਨਹੀਂ, ਘਰੋਂ ਵੀ ਠੀਕ ਠਾਕ ਆਇਆ, ਨਹੀਂ ਕੋਈ ਲੜਾਈ ਝਗੜਾ, ਕੋਈ ਗੱਲਬਾਤ ਨਹੀਂ। ਘਰੋਂ ਮਿਲ ਕੇ ਆਇਆ ਜਿਸ ਤਰ੍ਹਾਂ ਅੱਗੇ ਰੋਜ਼ ਮਿਲ ਕੇ ਆਉਂਦਾ, ਕਹਿੰਦਾ ਮੈਂ ਸੈਂਟਰ ਚੱਲਿਆ, ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ। ਖੁਸ਼ ਸੀਗਾ, ਆਪਣੇ ਮੰਮੀ ਡੈਡੀ ਮੰਮੀ ਨੂੰ ਮਿਲ ਕੇ ਆਇਆ, ਦਾਦੀ ਦਾਦੇ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਕੋਈ ਗੱਲਬਾਤ ਨਹੀਂ ਆ। ਅਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ, ਸਾਨੂੰ ਕੁਛ ਨਹੀਂ ਪਤਾ। ਅਤੇ ਬਾਕੀ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਨੂੰ ਪਾਣੀ ਬੰਦ ਕਰਾ ਦੇਣ ਅਤੇ ਸਾਡਾ ਬੱਚਾ ਸਾਡੇ ਇੱਥੋਂ ਮਿਲ ਜੇ ਸਾਨੂੰ, ਇਹ ਮੰਗ ਕਰਦੇ ਹਾਂ। ਅਤੇ ਕੱਲ੍ਹ ਵੀ ਪੁਲਿਸ ਵਾਲੇ ਇੱਥੇ ਹੀ, ਉਹਨਾਂ ਨੂੰ ਬੋਲਿਆ ਸੀ ਤੁਸੀਂ ਅੱਜ ਹੀ ਮੰਗਾਓ, ਕਿਤੋਂ ਵੀ ਮੰਗਾਓ ਗੋਤਾਖੋਰ, ਅਸੀਂ ਪੈਸੇ ਦੇਣ ਨੂੰ ਤਿਆਰ ਹਾਂ। ਉਹ ਕਹਿੰਦੇ ਕੋਈ ਨਹੀਂ ਆ ਸਕਦਾ ਅੱਜ, ਕੋਈ ਨਹੀਂ ਆ ਸਕਦਾ, ਇੱਥੇ ਹੈ ਹੀ ਨਹੀਂ ਕੋਈ। ਅਸੀਂ ਉਹਨਾਂ ਨੂੰ ਬੜਾ ਕਿਹਾ, ਕੱਲ੍ਹ ਕਿਹਾ ਜੋ ਆਖੋਗੇ ਅਸੀਂ ਦੇਵਾਂਗੇ, ਤੁਸੀਂ ਸਾਡੇ ਬੱਚੇ ਨੂੰ ਲੱਭ ਦਿਓ। ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪਾਣੀ ਬੰਦ ਕਰਾ ਦੇ, ਆਪਣੇ ਬੱਚੇ ਨੂੰ ਲੱਭ ਲੱਭ ਲਈਏ।
ਕੁਝ ਕਾਰਨਾਂ ਦਾ ਸਮਝ ਆਇਆ ਕਿ
ਕਾਰਨ ਕੁਛ ਨਹੀਂ ਸਾਨੂੰ ਸਮਝ ਆਈ, ਕੁਛ ਨਹੀਂ।
ਲੜਕੇ ਦਾ ਨਾਮ ਕੀ ਸੀ, ਕਿੰਨੀ ਉਮਰ ਸੀਗੀ ਉਹਦੀ?
ਸੁਖਮਨਦੀਪ ਸਿੰਘ, ਬਾਈ ਸਾਲ ਸੀਗੀ ਉਮਰ।
ਬਾਈ ਸਾਲ। ਕੋਈ ਕੋਰਸ ਕਰਦਾ ਸੀ ਜਿਹੜਾ?
ਕੋਰਸ ਕਰ ਲਿਆ ਸੀ ਉਹਨੇ, ਹੁਣ ਉਹ ਲੈਣ ਡਿਆ ਸੀ, ਕੋਚਿੰਗ ਲੈਣ ਡਿਆ ਸੀ ਬਟਾਲੇ।
मोहम्मद सादिक है जी, पंजाब पटियाले में रहते हैं हम। तो हमारे को है ना रिंकू भाई साहब ने जो फ्लोर के रहने वाले हैं, ये ब्यास के अंदर इनके सारे गोताखोर बैठते हैं। इन्होंने इन्होंने हमारे को फ़ोन किया कि एक लड़का है ना किसी तरीके से ना मिसिंग हो गया नहर के अंदर यहाँ पे। तो हम तीन गोताखोर सिलेंडर वाले अंदर गए थे और हमने तकरीबन आधा किलोमीटर दूर तक देखा, हमारे को अभी तक कोई सफलता नहीं मिली। बाकी और चार पांच लड़के वैसे बिना सिलेंडर के डाइविंग कर रहे हैं और तीन लड़के सिलेंडर के साथ डाइविंग कर रहे हैं। बाकी अभी हमारे एस एच ओ साहब आए हैं, उन्होंने क्या है कि थोड़ा सा ना आगे कोई गड्ढे हैं जिनके अंदर से रेता निकाला गया, उनके अंदर जाकर सर्च किया जाए। देखो जिस तरीके से हमने गोते लगाए हैं, जिस तरीके से हमने सर्च किया है, काफ़ी टाइम से अल्लाह का शुक्र हम गोताखोरी कर रहे हैं, उस हिसाब से इस एरिया में आधे किलोमीटर के अंदर नहीं है।
ਕਿੰਨੀ ਡੂੰਘਾਈ ਤੱਕ ਆਪਣੀ?
ये इसकी डूंघाई तो कम है और जितने भी इसके अंदर सर्चिंग की जगह थी सब हमने चेक कर ली। तकरीबन कोई पंद्रह फुट पानी चल रहा है इसके अंदर।
कितनी देर हो गई आप ये कर रहे हो?
हम सुबह से लगे हुए हैं जी, अभी दोपहर का तकरीबन कोई डेढ़ बजने वाला है।
ਸੁਖਮਨਪ੍ਰੀਤ ਸੀਗਾ, ਘਰ ਵਿੱਚ ਵੀ ਕੋਈ ਗੱਲ ਇੱਦਾਂ ਦੀ ਨਹੀਂ ਹੈਗੀ, ਪੇਰੈਂਟਸ ਵੀ ਸਾਨੂੰ ਮਿਲੇ ਹੈਗੇ ਆ। ਪਤਾ ਨਹੀਂ ਉਹਨੇ ਕਿਉਂ ਪੁਲ ਦੇ ਉੱਪਰੋਂ ਆਪਣੀ ਬਾਈਕ ਲਾ ਕੇ ਅਤੇ ਉਹਨੇ ਛਾਲ ਮਾਰ ਦਿੱਤੀ ਆ। ਅਸੀਂ ਕੱਲ੍ਹ ਦੇ ਹੀ ਇਹਨਾਂ ਨੂੰ ਦੇਖ ਰਹੇ ਹਾਂ। ਕੁਛ ਇੱਥੇ ਮੁੰਡੇ ਹੈਗੇ ਸੀਗੇ ਜਿਹੜੇ ਕਿ ਤਰਨ ਜਾਣਦੇ ਹੈਗੇ ਆ। ਆਪਾਂ ਜਦੇ ਹੀ ਉਹਨਾਂ ਨੂੰ ਨਹਿਰ 'ਚ ਵਾੜ ਦਿੱਤਾ ਹੈਗਾ ਸੀਗਾ ਵੀ ਆਪਾਂ ਦੇਖ ਲਈਏ, ਪਰ ਸਾਨੂੰ ਮਿਲੇ ਨਹੀਂ। ਹੁਣ ਦੁਬਾਰਾ ਗੋਤਾਖੋਰ ਵੀ ਆਏ ਹੈਗੇ ਨੇ, ਉਹ ਵੀ ਕਰ ਰਹੇ ਆ ਭਾਲ, ਅਤੇ ਉਹਨਾਂ ਦੇ ਪਰਿਵਾਰ ਅਤੇ ਪਿੰਡ ਵਾਲੇ ਵੀ ਸਾਰੇ ਆਏ। ਸਾਰੇ ਅਸੀਂ ਜਿਹੜੇ ਹੈਗੇ ਆ ਇਸ ਲਾਸ਼ ਨੂੰ ਜਿਹੜੇ ਹੈਗੇ ਆ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਮਿਲ ਜੇ ਸਾਨੂੰ ਜਲਦ ਤੋਂ ਜਲਦ। ਗੋਤਾਖੋਰ ਵੀ ਸਾਡੀ ਮਦਦ ਕਰ ਰਹੇ ਆ, ਅਸੀਂ ਵੀ ਜੋ ਪਰਿਵਾਰ ਨੂੰ ਜੋ ਹੈਗੀ ਉਹਨਾਂ ਦੀ ਉਹ ਜਿਹੜੀ ਮਦਦ ਅਸੀਂ ਕਰਾਂਗੇ ਇਹਦੇ ਵਿੱਚ।
ਲੋਕਲ ਕਿਤੇ ਸਪੈਸ਼ਲ ਗੋਤਾਖੋਰ ਵੀ ਆਏ?
ਹਾਂ, ਸਪੈਸ਼ਲ ਗੋਤਾਖੋਰ ਆਏ ਹੈਗੇ ਨੇ ਸਾਡੇ ਕੋਲ ਪਟਿਆਲੇ ਤੋਂ।
ਕੀ ਕਾਰਨਾਂ ਦਾ ਪਤਾ ਲੱਗਾ ਕਿ ਕਿਉਂ ਛਾਲ?
ਨਹੀਂ, ਕੋਈ ਇੱਦਾਂ ਦੀ ਨਹੀਂ ਗੱਲ ਵੀ, ਘਰ ਵਿੱਚ ਕੋਈ ਨਹੀਂ, ਵਧੀਆ ਘਰੋਂ ਆਇਆ ਹੈਗਾ, ਨਾ ਕੋਈ ਝਗੜਾ ਨਾ ਕੋਈ ਇੱਦਾਂ ਦੀ ਗੱਲ ਹੈਗੀ ਆ। ਅਜੇ ਤੱਕ ਫਿਲਹਾਲ ਤਾਂ ਕੋਈ ਵੀ ਨਹੀਂ ਸਾਡੇ ਸਾਹਮਣੇ ਆਈ ਇਹ ਗੱਲ।
ਪਤਾ ਕਿਸ ਤਰ੍ਹਾਂ ਲੱਗਾ ਵੀ ਛਾਲ ਮਾਰਤੀ ਕਿਵੇਂ?
ਕੋਈ ਉਹ ਕਿਉਂਕਿ ਮੇਨ ਰੋਡ ਚੱਲਦਾ ਹੈਗਾ ਅਤੇ ਉਹਨਾਂ ਨੇ ਜਾ ਰਹੇ ਸੀ, ਉਹਨਾਂ ਨੇ ਦੇਖਿਆ ਫਿਰ ਉਹਨਾਂ ਨੇ ਫੌਰਨ ਜਿਹੜੀ ਹੈਗੀ ਆ ਸਾਨੂੰ ਇਹ ਕੰਟਰੋਲ ਰੂਮ ਨੂੰ ਕੀਤੀ, ਕੰਟਰੋਲ ਰੂਮ ਨੇ ਸਾਨੂੰ ਅੱਗੇ ਕੀਤੀ ਅਤੇ ਅਸੀਂ ਫੌਰਨ ਇੱਥੇ ਪਹੁੰਚੇ ਅਤੇ ਜਦ ਇੱਥੇ ਨਹਾ ਵੀ ਰਹੇ ਸੀਗੇ ਮੁੰਡੇ, ਫਿਰ ਉਹਨਾਂ ਨੇ ਵੀ ਦੇਖਿਆ ਸੀ, ਉਹਨਾਂ ਨੇ ਵੀ ਫੌਰਨ ਉਦੋਂ ਹੀ ਦੇਖਣਾ ਸ਼ੁਰੂ ਕਰ ਦਿੱਤਾ।
ਹੁਣ ਅਜੇ ਤੱਕ ਤੇ ਲਾਸ਼ ਲੱਭੀ ਨੂੰ ਗਾਂਹ ਕੀ ਕਰ ਰਹੇ?
ਨਹੀਂ, ਹੁਣ ਗੋਤਾਖੋਰ ਆਏ ਹੈਗੇ ਨੇ, ਅਸੀਂ ਕਰ ਰਹੇ ਹੈਗੇ, ਸਾਰੀ ਜਗ੍ਹਾ ਦੇਖਾਂਗੇ ਜੀ।